ਲੁਧਿਆਣੇ ਪੰਜਾਬ ਪੁਲਿਸ ਸੀਗੇ ਉੱਥੇ ਲੁਧਿਆਣੇ, ਤਾਂ ਮੇਰਾ ਮੁਲਾਕਾਤ ਸੁਰਿੰਦਰ ਸ਼ਿੰਦੇ ਨਾਲ ਉੱਥੇ ਹੋਈ।
ਜੀ ਜੀ। ਉਦੋਂ ਸਰਵਿਸ ਦੇ ਦੌਰਾਨ?
ਹਾਂ, ਸਭ ਦੌਰਾਨ ਹੋਈ।
ਠੀਕ ਹੈ।
ਔਰ ਫਿਰ ਮੈਂ ਉਹਨਾਂ ਨੂੰ ਆਪਣੇ ਰਚਨਾਵਾਂ ਦੱਸੀਆਂ।
ਅੱਛਾ ਜੀ।
ਉਹਨਾਂ ਨੇ ਫਿਰ ਮੇਰੇ ਚਾਰ ਗੀਤ ਜਿਹੜੇ ਸੀ ਉਹਨਾਂ ਨੇ ਸਿਲੈਕਟ ਕੀਤੇ।
ਚਾਰ ਗੀਤ ਸਿਲੈਕਟ।
ਹਾਂ, ਕਹਿੰਦੇ ਵੀ ਹੁਣੇ ਗੀਤ ਇਹ ਲਿਖ ਕੇ ਦੇ ਦੇ ਵੀ ਤੇਰੇ ਚਾਰ ਗੀਤ ਮੈਂ ਇਹ ਗਾਊਂਗਾ, ਜਿਹਦੇ ਵਿੱਚ ਜਗਦੇਵ ਸਿੰਘ ਜੱਸੋਵਾਲੀ ਬੈਠਾ ਸੀ ਤੇ ਚਮਕ ਆਪਣੇ ਚਮਕ ਚਮਕੀਲਾ ਬੈਠਾ ਸੀ।
ਵਾਹ। ਅੱਛਾ।
ਤੇ ਆਪਣੇ ਚਮਕੀਲਾ ਜੀ ਵੱਡੇ ਉਹ ਵੀ ਉੱਥੇ, ਅਮਰ ਸਿੰਘ ਚਮਕੀਲਾ ਉਹ ਵੀ ਉੱਥੇ ਬੈਠੇ ਸੀ।
ਅਮਰ ਸਿੰਘ ਅਮਰ ਸਿੰਘ ਚਮਕੀਲਾ। ਜੀ ਜੀ।
ਅਸੀਂ ਚਾਹ ਪੀਤੀ, ਉਹਨਾਂ ਨੇ ਮੰਗਾਈ ਚਾਹ, ਪੀ ਪੀ ਕੇ ਗੱਲਾਂ ਬਾਤਾਂ ਕੀਤੀਆਂ ਤੇ ਮੇਰੇ ਚਾਰ ਗੀਤ ਉਹਨਾਂ ਨੇ ਸਿਲੈਕਟ ਕਰ ਲਏ।
ਫਿਰ ਉਹਨਾਂ ਨੂੰ ਚੌਂ ਚੋਂ ਪਹਿਲਾਂ ਕਿਹੜਾ ਗੀਤ ਰਿਕਾਰਡ ਹੋ ਗਿਆ?
ਉਹ ਜਦੋਂ ਅਸੀਂ ਦਿੱਲੀ ਵਿੱਚ ਰਿਕਾਰਡਿੰਗ ਕਰਾਉਣ ਗਏ ਸੀ, ਤਾਂ ਸੁਰਿੰਦਰ ਸ਼ਿੰਦੇ ਨੇ ਮੇਰੇ ਚਾਰ ਗੀਤ ਰਿਕਾਰਡ ਕਰਾਉਣੇ ਸੀ, ਜਿਹਦੇ ਵਿੱਚ ਦਲਜੀਤ ਦਰਦੀ ਨਾਲ ਗਿਆ ਸੀਗਾ।
ਜੀ ਜੀ ਜੀ। ਜੀ। ਦਰਦੀ ਸਾਹਿਬ ਵਾਹ।
ਉਹ ਕਹਿੰਦਾ ਵੀ ਦਰਸ਼ਨ ਸਿੰਘ ਇਹ ਨਵੇਂ ਗੀਤਕਾਰ ਆ ਜੇ, ਤੇ ਦੋ ਤੁਸੀਂ ਮੇਰੇ ਬਣਾ ਦਿਓ, ਦੋ ਗੀਤ ਹੀ ਇਹਨਾਂ ਦੇ ਪਾਓ।
ਠੀਕ ਠੀਕ।
ਉਹ ਫਿਰ ਉਦੋਂ ਮੇਰੇ ਉਹਨਾਂ ਨੇ ਦੋ ਗੀਤ ਪਾਏ, ਜਿਹਦੇ ਵਿੱਚ ਉਹ ਆਇਆ ਸੀ ਬਖਤ ਜੀ ਵਾਲੇ ਦਾ ਗੀਤ, ਪਹਿਲਾ ਟਾਈਟਲ ਸੀਗਾ ਘੁੰਡ ਚੱਕ ਮਾਰਦੇ ਸਲੂਟ ਗੋਰੀਏ।
ਘੁੰਡ ਚੱਕ ਮਾਰਦੇ ਸਲੂਟ ਗੋਰੀਏ।
ਹਾਂਜੀ, ਪੱਥਰ ਦੇ ਤਵਿਆਂ ਦਾ ਯੁੱਗ ਸੀਗਾ, ਉਹਦੇ ਵਿੱਚ ਗੀਤ ਆਇਆ ਮੇਰਾ ਹੋਵੇ ਕੋਈ ਮਾਡਲ ਪੁਰਾਣਾ ਪੇਕਿਓਂ ਲਿਆ ਦੇ ਲੱਭ ਕੇ, ਪਤਾ ਲੱਗਦਾ ਨਹੀਂ ਸਾਲੀ ਘਰ ਵਾਲੀ ਦਾ।
ਜੀ ਜੀ ਜੀ। ਇਹ ਕਿਉਂ ਲਿਆ ਲੱਭ ਕੇ,
ਦੋ ਗੀਤ ਮੇਰੇ ਜਿਹੜੇ ਉਹਨਾਂ ਨੇ ਕੁਲਦੀਪ ਕੌਰ ਨੇ ਗਾਏ।
ਇਹ ਹਾਂ, ਪਤਾ ਲੱਗਦਾ ਨਹੀਂ ਸਾਲੀ ਘਰ ਵਾਲੀ ਦਾ ਜਦੋਂ ਬੋਲਦੀਆਂ ਮੂੰਹੋਂ।
ਹਾਂਜੀ, ਜਦੋਂ ਬੋਲਦੀਆਂ ਮੂੰਹੋਂ ਪਤਾ ਲੱਗ।
ਇਹ ਅੱਛਾ, ਤੁਹਾਡੇ ਪਹਿਲੇ ਗੀਤ ਹੀ ਰਿਕਾਰਡ ਹੋਏ ਦੋ ਐਲ ਪੀ ਰਿਕਾਰਡ ਦੇ ਵਿੱਚ, ਉਹ ਵੀ SurinderShinda ਔਰ ਕੁਲਦੀਪ ਕੌਰ ਜੀ, ਉਸ ਵੇਲੇ ਵੱਡੇ ਨਾਮ, ਅੱਜ ਵੀ ਵੱਡੇ ਨਾਮ ਨੇ ਉਹ ਗੀਤਕਾਰ ਸੰਗੀਤਕ ਖੇਤਰ ਦੇ ਵਿੱਚ।
ਪਹਿਲੇ ਗੀਤ ਇਹ ਮੇਰੇ ਜਿਹੜੇ ਦੋ ਐਲ ਪੀ ਰਿਕਾਰਡ ਹੋਇਆ ਕੁਲਦੀਪ ਕੌਰ ਨਾਲ। ਹਾਂਜੀ,
ਅੱਛਾ, ਉਹ ਫਿਰ ਤੁਹਾਨੂੰ ਉਸ ਵੇਲੇ ਫਿਰ ਬੜਾ ਮਾਣ ਮਹਿਸੂਸ ਹੋਇਆ ਹੋਊਗਾ?
ਮਾਣ ਤਾਂ ਫਿਰ ਤੁਹਾਨੂੰ ਪਤਾ ਵੀ ਉਹ ਥੋੜ੍ਹਾ ਜਿਹਾ ਚਾਅ ਹੋ ਜਾਂਦਾ ਬੰਦੇ ਨੂੰ, ਹੌਸਲਾ ਹੋ ਜਾਂਦਾ ਵੀ ਮੇਰੇ ਗੀਤ ਰਿਕਾਰਡ ਹੋ ਗਏ, ਦੁਨੀਆ 'ਚੋਂ ਮੇਰੀ ਪਹਿਚਾਣ ਬਣਨ ਲੱਗੀ।
ਜੀ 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 ਜੀ। ਕਿੰਨੇ ਕੁ ਗੀਤ ਸੁਰਿੰਦਰ ਸ਼ਿੰਦਾ ਜੀ ਨੇ ਗਾਏ ਤੁਹਾਡੇ?
ਮੇਰਾ ਉਹਨਾਂ ਨੇ ਮੇਰਾ ਖਿਆਲ ਵੀ ਪੱਚੀ ਤੀਹ ਗੀਤ ਰਿਕਾਰਡ।
ਵਾਹ ਜੀ ਵਾਹ, ਸਭ ਤੋਂ ਜ਼ਿਆਦਾ ਗੀਤ ਜਿਹੜੇ ਤੁਹਾਡੇ ਸੁਰਿੰਦਰ ਸ਼ਿੰਦਾ ਜੀ।
ਆਪਣੀ ਆਵਾਜ਼ 'ਚ ਉਹਨਾਂ ਨੇ ਕਰਿਆ। ਸਭ ਤੋਂ ਜ਼ਿਆਦਾ ਗੀਤ ਮੇਰੇ ਸੁਰਿੰਦਰ ਸ਼ਿੰਦਾ ਨੇ ਗਾਏ।
ਜੀ ਜੀ ਜੀ, ਠੀਕ ਆ। ਇਹਦਾ ਮਤਲਬ ਆ ਵੀ ਤੁਹਾਨੂੰ ਗੀਤ ਰਿਕਾਰਡ ਕਰਾਉਣ ਲਈ ਬਾਹਲਾ ਸੰਘਰਸ਼ ਨਹੀਂ ਕਰਨਾ ਪਿਆ, ਜਿਵੇਂ ਦਫ਼ਤਰਾਂ ਦੇ ਵਿੱਚ ਗੇੜੇ ਕੱਢਣੇ ਪੈਂਦੇ ਕਾਪੀਆਂ ਫੜ ਕੇ ਗੀਤਕਾਰਾਂ ਨੂੰ, ਉਹ ਤੁਹਾਡੇ ਨਾਲ ਚਾਂਸ ਨਹੀਂ ਬਣਿਆ।
ਨਹੀਂ ਨਹੀਂ, ਸੰਘਰਸ਼ ਕੋਈ ਨਹੀਂ ਕਰਨਾ ਪਿਆ, ਮੇਰੇ ਕੋਲੇ ਆਪ ਹੀ ਆ ਜਾਂਦੇ ਸੀ। ਹਾਂਜੀ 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 ਹਾਂਜੀ
ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਜੀ, ਉਹਨਾਂ ਦੇ ਨਾਲ ਤੁਹਾਡਾ ਵਾਹ ਵਾਸਤਾ ਪੈਂਦਾ ਰਿਹਾ ਲੁਧਿਆਣੇ?
ਹਾਂਜੀ ਹਾਂਜੀ ਪੈਂਦਾ।
ਕਿੱਦਾਂ ਦੇ ਸੀ ਚਮਕੀਲਾ ਜੀ ਸੁਭਾਅ ਪੱਖੋਂ ਜਾਂ?
ਚਮਕੀਲਾ ਜੀ ਦੇਖੋ ਜੀ, ਅਸੀਂ ਕਈ ਵਾਰੀ ਬੈਠੇ ਚਮਕੀਲਾ ਸਾਹਿਬ ਨਾਲ ਉਹਦੇ ਦਫ਼ਤਰ 'ਚ।
ਜੀ ਜੀ।
ਉਹਨੇ ਜਦੋਂ ਉਹਨੂੰ ਜਦੋਂ ਮੈਂ ਅਸੀਂ ਜਾਣਾ, ਉਹਨੂੰ ਚਾਅ ਚੜ੍ਹ ਜਾਣਾ ਚਮਕੀਲੇ ਨੂੰ।
ਅੱਛਾ
ਉਹਨੇ ਕਹਿਣਾ ਬੜਾ ਬਰਸਾਲਾਂ ਵਾਲੇ ਬੈਠ ਜਾ ਬਾਈ, ਦੱਸ ਪਹਿਲਾਂ ਕੀ ਖਾਣਾ ਕੀ ਹੈ ਪਹਿਲਾਂ ਦੱਸ, ਬੈਠ ਜਾ, ਚਾਹ ਵਜੇ ਠੰਡਾ ਮੰਗਾ ਲਿਆ ਯਾਰ ਆਪਾਂ।
ਅੱਛਾ ਅੱਛਾ ਅੱਛਾ, ਠੀਕ ਹੈ, ਵਾਹ।
ਫਿਰ ਉਹ ਦੂਜਾ ਆਪਣੇ ਆਪਣੇ ਕੇ ਦੀਪ ਹੁੰਦਾ ਸੀ ਜਗਮੋਹਨ ਕੌਰ, ਬਸ ਜਾਂਦੇ ਸਾਰ ਜੀ ਕੇ ਦੀਪ ਨੇ ਆ ਬਈ ਚੱਕੋ ਬਈ, ਜਾਓ ਬਈ, ਆਹ ਕਰੋ ਜੀ, ਚਾਹ ਆ ਗਈ, ਚਾਹ ਛੱਡੋ ਜੀ, ਆਹ ਦਾਰੂ ਚੱਕੋ ਜੀ, ਫਲਾਨਾ ਕਰੋ।
ਹਾਂ, ਦੀਪ ਸਾਹਿਬ, ਹਾਂ, ਉਹ
ਉਹ ਮਤਲਬ ਉਹਨਾਂ ਨੇ ਇੱਕ ਦੂਜੇ ਨਾਲ ਨਾਲ ਇੰਨਾ ਪਿਆਰ ਹੁੰਦਾ ਸੀਗਾ ਤੇ ਉਹਦੇ ਨਾਲ ਘਰ ਬਈ ਘਰ ਘਰ ਵੀ ਮੈਂ ਜਗਮੋਹਨ ਕੋਲ ਮੈਂ ਜਾਂਦਾ ਰਿਹਾ।
ਠੀਕ ਠੀਕ ਹੈ। ਜੀ ਜੀ
ਕਿਲ੍ਹੇ ਵਿੱਚ ਜਦੋਂ ਗਵਰਨਰ ਸਾਹਿਬ ਆਏ ਸੀਗੇ ਸਭ ਤੋਂ ਪਹਿਲਾਂ ਉਹਨੇ ਕੇ ਦੀਪ ਨੇ, ਸਨਮੁਖ ਆਜ਼ਾਦ ਨੇ ਸਾਡੇ ਡੀਜੀਪੀ ਨੂੰ ਦੱਸਿਆ ਬਈ ਇਹ ਜਿਹੜਾ ਟ੍ਰੇਨੀ ਤੁਹਾਡੇ ਕੋਲ ਫਿਰਦਾ ਨਾ, ਬਨੈਣ ਪਾਈ, ਜੂੜੇ ਦੇ ਰੁਮਾਲ ਬੰਨੀ, ਇਹਦੇ ਬਾਰੇ ਤੁਸੀਂ ਜਾਣਦੇ ਨਹੀਂ, ਇਹ ਸਾਡਾ ਬਹੁਤ ਵੱਡਾ ਲੇਖਕ ਆ।
ਜੀ। ਜੀ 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 ਜੀ। ਅੱਛਾ, ਅਸੀਂ ਜਾਣਦੇ ਹਾਂ ਇਹਦੇ ਬਾਰੇ, ਤੁਸੀਂ ਉਹਨਾਂ ਨਹੀਂ ਜਾਣਦੇ।
ਹਾਂ, ਅਸੀਂ ਜਾਣਦੇ ਹਾਂ।
ਠੀਕ ਹੈ।
ਲਓ, ਅਸੀਂ ਪਹਿਲਾਂ ਸਭ ਤੋਂ ਪਹਿਲਾਂ ਹੀ Darshan Barsalan Wala ਨੂੰ ਗੁਜ਼ਾਰਿਸ਼ ਕਰਾਂਗੇ ਬਈ ਇੱਕ ਗੀਤ ਵਧੀਆ ਜਿਹਾ ਕੋਈ ਸਾਨੂੰ ਸੁਣਾ ਚੱਲ।
ਇਹ ਆਜ਼ਾਦ ਸਾਹਿਬ ਨੇ ਬੋਲਿਆ ਗਵਰਨਰ ਦੀ ਹਾਜ਼ਰੀ 'ਚ।
ਆਜ਼ਾਦ ਸਾਹਿਬ ਨੇ ਆਹ ਗਵਰਨਰ ਦੀ ਹਾਜ਼ਰੀ 'ਚ, ਔਰ ਬਾਜਾ ਵਜਾਇਆ ਕੇ ਦੀਪ ਸਾਹਿਬ ਨੇ, ਤੇ ਮੈਂ ਉਹ ਗੀਤ ਗਾਇਆ।
ਵਾਹ ਵਾਹ, ਠੀਕ।
ਫਿਰ ਐਸਪੀ ਦੇ ਘਰ ਵਾਲੀ ਖੜੀ ਹੋ ਕੇ ਕਹਿੰਦੀ ਵੀ ਇਹੀ ਇੱਕ ਗੀਤ ਦੁਬਾਰਾ ਮੈਨੂੰ ਸਾਨੂੰ ਫੇਰ ਸੁਣਾ ਦਿਓ।
ਅੱਛਾ, ਦੀਪ ਸਾਹਿਬ ਦਾ ਜ਼ਿਕਰ ਕੀਤਾ, ਕੇ ਦੀਪ ਜਗਮੋਹਨ ਜੀ ਨੇ ਤੁਹਾਡਾ ਕੋਈ ਗੀਤ ਰਿਕਾਰਡ ਨਹੀਂ ਕਰਾਇਆ?
ਨਹੀਂ, ਕੇ ਦੀਪ ਨੇ ਮੇਰਾ ਨਹੀਂ ਗਿਆ, ਸਬੱਬ ਹੀ ਨਹੀਂ ਬਣਿਆ।
ਅੱਛਾ, ਸਬੱਬ ਨਹੀਂ ਬਣਿਆ ਉਹਨਾਂ ਦਾ। ਠੀਕ ਹੈ।
ਹਾਂ, ਬੈਠਦੇ ਉੱਠਦੇ ਰਹੇ ਆ ਪਰ ਨਹੀਂ ਗੱਲ।
ਤੇ ਤੁਹਾਡੇ ਨੇੜਲੇ ਪਿੰਡ ਭਰੋਵਾਲ ਤੋਂ ਦੀਦਾਰ ਸੰਧੂ ਸਾਹਿਬ ਨਾਲ ਕਿੰਨਾ ਕੁ ਵਾਸਤਾ ਰਿਹਾ ਤੁਹਾਡਾ?
ਦੀਦਾਰ ਸੰਧੂ ਨਾਲ ਅਸੀਂ ਬੈਠਦੇ ਰਹੇ ਹਾਂ, ਪਿਆਰ ਰਿਹਾ ਤੇ ਦੀਦਾਰ ਸੰਧੂ ਨਾਲ ਆਪਣਾ ਵਧੀਆ, ਉਹਦੇ ਪਿੰਡ ਵੀ ਜਾਂਦੇ ਰਹੇ ਹਾਂ, ਠੀਕ ਨੀ।
ਅੱਛਾ ਜੀ, ਵਾਹ, ਠੀਕ ਹੈ,
ਤੇ ਹੁਣ ਉਹਦੇ ਵੀ ਜਦੋਂ ਆ ਮੇਲਾ ਹੋਈ ਹੁੰਦਾ ਉਦੋਂ ਵੀ ਜ਼ਰੂਰ ਜਾਈਦਾ ਉੱਥੇ, ਠੀਕ ਨੀ, ਕਿਉਂਕਿ ਸਾਡੇ ਮਿੱਤਰ ਸੀਗੇ।
ਠੀਕ ਹੈ, ਵਾਹ ਜੀ ਵਾਹ, ਤੁਹਾਡੇ ਮਿੱਤਰ ਸੀ।
ਫਿਰ ਉਦੋਂ ਪਤਾ ਗੀਤਕਾਰ ਨੂੰ ਤਾਂ ਗੀਤਕਾਰ ਤੇ ਮਗਰ ਮਤਲਬ ਯਾਦ ਤਾਂ ਆਉਣੀ ਆ।
ਠੀਕ ਠੀਕ, ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ।